ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਅ, ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ, ਵਾਸੀ ਵਾਰਡ ਨੰਬਰ ਅੱਠ, ਅ- ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ। ਇਹਨਾਂ ਦੀ ਇਹਨਾਂ ਤੇ ਮੁਕੱਦਮੇ ਸੀਗੇ, ਐਨਡੀਪੀਐਸ ਦੇ ਮੁਕੱਦਮੇ ਹੋਏ ਆ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਮੁਕੱਦਮਾ ਇਹਨਾਂ ਤੇ ਹੋਇਆ ਜੀ, ਜਿਹਦੇ ਤਹਿਤ ਇਹਨਾਂ ਦੇ ਅਸੀਂ ਗਿਆਰਾਂ ਕਰੋੜ ਸਤਾਹਠ ਹਜ਼ਾਰ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ। ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਢੀ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਅ, ਸ੍ਰੀ ਗੌਰਵ ਯਾਦਵ ਜੀ, ਸਾਡੇ ਡੀਆਈਜੀ ਰੇਂਜ ਨਵੀਨ ਸਿੰਗਲਾ ਜੀ, ਐਸਐਸਪੀ ਸਾਹਿਬ ਅ, ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਐਫ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ, ਜਿਹਦੇ ਵਿੱਚ ਇਹਨਾਂ ਦੀ ਗਿਆਰਾਂ ਕਰੋੜ ਇਕਾਹਠ ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ, ਉਹ ਅਸੀਂ ਇਹਨਾਂ ਦੇ ਗੇਟ ਤੇ ਚਿਪਕਾਏ ਆ। ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਪ੍ਰਾਪਰਟੀ ਬਣਾਈ ਦਾ, ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈ ਦਾ ਕੋਈ ਫਾਇਦਾ ਨਹੀਂਗਾ। ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ। Thank you ਜੀ।
ਸਰ, ਟਾਂਡੇ ਸ਼ਹਿਰ ਵਿੱਚ
ਹਾਂਜੀ ਹਾਂਜੀ ਅਸੀਂ ਸਾਡੇ ਅਸੀਂ ਬਹੁਤਾ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ, ਚੰਡੀਗੜ੍ਹ ਕਲੋਨੀ, ਮੈਂ ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫ ਆਈ ਆਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਨ- ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਅ, ਅੰਦਰ ਭੇਜਿਆ। ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ, ਇੱਕ ਅਸੀਂ ਹੋਰ ਪ੍ਰਾਪਰਟੀ ਸੀਜ਼ ਕਰਵਾਵਾਂਗੇ। ਇਹ ਜਿਹੜਾ ਐਗਜ਼ੈਕਟ ਨਹੀਂ ਮੇਰੇ ਕੋਲ ਫਿਗਰ ਹੈਗੀ, ਜਿੱਦਾਂ ਹੁਣ ਇਹਦਾ ਅਠਾਹਠ ਐਫ ਦਾ ਇਹਨਾਂ ਦਾ ਚੈਨਦੀਪ ਰਜਿੰਦਰ ਸਿੰਘ ਹੋਣਾਂ ਦਾ ਬਣਿਆ ਆ। ਗੜਦੀਵਾਲ ਖ- ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ, ਉਹ ਵੀ ਅਠੱਤੀ ਲੱਖ ਰੁਪਏ ਦੀ ਉਹਨਾਂ ਦੇ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ।
ਸਰ, ਇਹਨਾਂ।